ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਤਾਜ਼ੀਆਂ ਸੂਈਆਂ ਝੋਟੀਆਂ, ਬਹੁਤ ਵਧੀਆ ਰਿਕਾਰਡ ਵਾਲੀਆਂ, ਇੱਕ ਵੱਡੀ ਮੱਝ ਨੀਲੀ ਪੂਰੀ, ਤੇ ਬਾਈ ਨਾਲ ਕਰਦੇ ਆ ਸਾਰੀ ਗੱਲਬਾਤ। ਤੇ ਇੱਕ ਵੱਡੀ ਝੋਟੀ ਆਈ ਆ, ਪੂਰੀ ਡਿਟੇਲ ਪੁੱਛਦੇ ਆ, ਫੁੱਲ ਰਿਕਾਰਡ ਵਾਲੀ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ ਵੀਰ ਜੀ।
ਵਧੀਆ ਜੀ।
ਜਿੰਨੇ Mana dairy farm ਤੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ। ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀਆਂ ਚੰਗੀਆਂ ਰਾਤ ਦੀਆਂ ਸੂਈਆਂ ਤਿੰਨ ਚਾਰ ਤੇ ਇੱਕ ਵੈੜ ਆ ਚੰਗੀ ਸਾਹੀਵਾਲ ਗਿਰ ਨਸਲ ਦੀ ਪਿਓਰ ਵੱਛੀ ਚੰਗੀ।
ਹਾਂਜੀ ਹਾਂਜੀ। ਹਾਂਜੀ। ਠੀਕ ਜੀ।
ਹਾਂਜੀ, ਤੇ ਇੱਕ ਵੀਰ ਝੋਟੀ ਅੱਜ ਇਦਾਂ ਦੀ ਵਿਖਾਉਣੀ ਆ ਵੀ ਚੰਗੀ ਨਾਮੀ ਝੋਟੀ, ਇੱਕ ਤੇ ਕਹਿ ਦਿੰਦੇ ਆ, ਪਰ 20 ਤੋਂ ਬਾਹਰ ਜਿਹੜਾ ਮਰਜ਼ੀ ਕੰਡਾ ਲਵਾ ਲੇ, ਦੁੱਧ ਤਿਆਰ।
ਹਾਂਜੀ। ਹਾਂਜੀ। ਠੀਕ ਜੀ। 20 ਦਾ ਬਾਹਰ। ਠੀਕ ਜੀ।
20 ਤੋਂ ਬਾਹਰ ਜਿਹੜਾ ਮਰਜ਼ੀ 20 ਡਾਂਗੀ ਝੋਟੀ ਚੋ ਕੇ ਕੰਡਾ ਲਵਾ ਕੇ ਫੇਰ ਲੈ ਜੇ,
ਠੀਕ ਜੀ।
ਇੱਥੇ ਆਣ ਕੇ ਵੀਰ ਤਸੱਲੀ ਕਰਕੇ 2 ਦਿਨ ਰਹਿ ਕੇ ਫੇਰ ਲੈ ਕੇ ਜਾਵੇ ਜੀ।
ਭਾਵੇਂ ਤਸੱਲੀ ਪੂਰੀ ਰੀਝ ਨਾਲ ਕਰੇ।
ਤਸੱਲੀ ਕਰਕੇ ਲੈ ਜੇ।
ਪੂਰੀ ਤਸੱਲੀ ਕਰਕੇ ਜਦੋਂ ਹੋ ਜਾਏਗੀ
ਠੀਕ ਜੀ।
ਸਾਰੇ ਵੀਰਾਂ ਭਰਾਵਾਂ ਝੋਟੀ ਦੇ ਪੈਸੇ ਵੀ ਲਾਏ ਆ
ਫੇਰ ਘਲਾਵਾਂਗੇ।
ਹਾਂਜੀ।
ਤੇ ਵੇਖੀ ਡਿੱਠੀ ਝੋਟੀ, ਤੇ ਜਿਹੜੇ ਬੰਦੇ ਕੋਲ ਆਈ ਆ ਉਹ ਬੰਦੇ ਦੇ ਬਾਰੇ ਵੀ ਪਤਾ, ਰਿਕਾਰਡ ਬਾਰੇ ਵੀ ਕਿੱਦਾਂ ਦੀ ਮਹੀਂ ਰੱਖਦਾ।
ਠੀਕ ਜੀ। ਠੀਕ ਹੈ, ਪੂਰੀ ਸੇਵਾ।
ਚੰਗੀ ਨਾਮੀ ਮਹੀਂ ਆ ਕੇ ਜਿਹਨੂੰ ਕਹਿੰਦੇ ਇੱਕੋ ਮਹੀਂ ਰੱਖੀ, ਪਰ ਵੀਰ 20 ਕਿਲੋ ਤੋਂ ਬਾਹਰ ਦੁੱਧ ਜਿਹੜਾ ਇੱਥੇ ਅਸੀਂ ਚੋ ਕੇ ਦਵਾਂਗੇ ਮਹੀਂ।
ਠੀਕ ਹੈ, ਸੇਵਾ ਵਾਲਾ ਵੀਰ ਹੀ। ਠੀਕ ਹੈ, ਉਹਨਾਂ ਦੀ ਪੂਰੀ ਸੇਵਾ ਫੁੱਲ ਹੀ ਵੀਰਾਂ ਦੀ।
ਪੂਰੀ ਸੇਵਾ ਫੁੱਲ ਹੀ ਵੀਰ, ਜਿਹੜੀ ਗੱਲ ਆ, ਪਰ ਝੋਟੀ 20 ਤੋਂ ਬਾਹਰ ਸੇਵਾ ਵੀ ਵੀਰ ਡੰਗਰ ਦੀ ਕੀਤਾ, ਅਸਲੀ ਨਸਲ ਦੁੱਧ ਕੱਢਦੀ।
ਠੀਕ ਜੀ। ਠੀਕ ਜੀ। ਠੀਕ ਜੀ, 15 ਦਿਨ ਲਗਭਗ ਸੂਈ ਹੈ ਨਾ?
15 ਦਿਨਾਂ ਦੀ ਸੂਈ ਜਿਹੜੀ ਗੱਲ ਆ, ਪਰ ਝੋਟੀ ਇੱਕ ਯਾਦਗਾਰੀ ਨਿਸ਼ਾਨਾ ਆ ਗਏ।
ਹਾਂ, ਠੀਕ ਜੀ। ਓਕੇ ਜੀ, ਵੇਖੋ ਜੀ ਫੁੱਲ ਰਿਕਾਰਡ ਵਾਲੀ, ਬਾਕੀ ਦੱਸਾਂਗੇ ਬਾਬਾ ਜੀ।
ਇਹ ਵੀਰ ਜੀ ਇਹਨੂੰ ਕਹਿੰਦੇ ਆ ਵੱਡਾ ਡੂਮਣਾ ਨਹੀਂ ਲੱਗਾ ਹੁੰਦਾ ਬੋੜਾਂ ਬਾੜਾਂ ਦੇ ਉੱਤੇ, ਉਹ ਚੀਜ਼ ਹੈ ਇਹ।
ਹਾਂਜੀ, ਸਹੀ ਗੱਲ ਜੀ।
ਹਾਂ, ਤੇ ਜਦੋਂ ਸ਼ਹਿਦ ਨਿਕਲਦਾ ਪੀਪਾ ਹੀ ਭਰ ਜਾਂਦਾ ਵਾ।
ਵੇਖੋ ਜੀ ਅੱਜ। ਹਾਂਜੀ, ਠੀਕ ਹੈ ਜੀ,
ਇਹ ਪੀਪਾ ਪੀਪਾ ਮਹੀਂ ਦੁੱਧ ਦੇਣ ਵਾਲੀ ਆ।
ਸਹੀ ਗੱਲ ਬਾਬਾ ਜੀ। ਇਹ ਰੀਹ ਨਾ ਵੰਡ ਪਾਵੇ ਐ ਜਰਾ ਖਰਾ ਕੇ।
ਆਹ ਤੇ ਆਹ ਵੇਖੋ ਚਗਾਠਾ, ਆਹ ਸੋਪ ਨਹੀਂ ਪੂਰੀ ਆਉਂਦੀ, ਇੰਨਾ ਚੌੜਾ ਵਾ।
ਵੇਖੋ ਜੀ, ਵੇਖੋ ਜੀ, ਵੇਖੋ। ਆਜ ਤੁਸੀਂ ਤੋਹਫੇ ਲਿਆਂਦੇ ਕੱਢ ਕੱਢ ਦੇ।
ਮੈਂ ਨਾ ਵੀ ਵੀਰ ਮਹੀਂ ਕੋਈ ਇਹ ਨਾ ਕੋਈ ਆਖੇ ਟਾਈਮ ਆ ਸਾਈ ਪਾਵੇ।
ਮਾਣਾ ਜੀ, ਪਹਿਲਾਂ ਹੀ ਕਿਤੇ ਮਹੀਂ ਫਿਰ।
ਮੈਂ ਨਾ ਵੀ ਵੀਰ ਮਹੀਂ ਨਾ ਮਾਲ ਅਸੀਂ ਬੜਾ ਵੇਚਿਆ ਵੀਰ, ਵਾਹਿਗੁਰੂ ਦੀ ਕਿਰਪਾ ਵੱਡੀ ਤੋਂ ਵੱਡੀ ਮਹੀਂ ਵੇਚੀ ਆ, ਪਰ ਜਿਹੜੀ ਇਹ ਤੋਂ ਤਾਂਹ ਦੀ ਨਹੀਂ ਕੋਈ।
ਹਾਂਜੀ, ਤਾਂ ਤੇ ਨਹੀਂ ਕੋਈ ਹੈਗੀ।
ਨੀਲੀ ਬੂਰੀ ਮੈਂ ਵੀ ਵੇਚੀ ਸੀ ਪਾਕਿਸਤਾਨ ਦੀ, ਪਰ ਉਹ ਮੈਂ ਤੋਂ ਵੀ ਜ਼ਿਆਦਾ ਜ਼ਬਰ ਹੈ।
ਹਾਂਜੀ, ਖਿਲਾਰ ਲਓ, ਖਿਲਾਰ ਲਓ ਇੱਕ ਮਿੰਟ,
ਬੱਚੇ ਦੇ ਨਾਲ ਕਾਹਲੀ ਪੈਂਦੀ ਆ।
ਖਿਲਾਰ ਲਓ। ਇਹ ਇੱਧਰ ਇੱਧਰ ਲੈ ਆਓ।
ਕਾਹਲੀ ਪੈਂਦੀ ਬੱਚੇ ਕਰਕੇ।
ਠੀਕ
ਇਹ ਕਿਤੇ ਵੀਰ ਨੇ ਮਹੀਂ ਵੇਚੀ, ਉਹਦੀ ਕਿੰਨੀ ਸਿਫਤ ਕਰਦੀ ਹੋਣੀ ਥੋੜੀ, ਏਡੇ ਪ੍ਰੇਮੀ ਬੰਦੇ ਸੀ, ਮਾਨਤਾਨ ਕੀਤਾ।
ਠੀਕ ਜੀ,
ਹਾਂਜੀ,
10 ਕਿਲੋ ਦੁੱਧ ਠੰਡਾ ਕਰਕੇ ਬੱਚੇ ਨੂੰ ਵੱਖ ਛੱਡਾਂਗੇ, 10 ਕਿਲੋ ਦੁੱਧ ਚੋਦਾਂਗੇ ਗਾਹਕ ਨੂੰ ਇੱਕ ਟਾਈਮ ਦਾ, ਇੱਕ ਟਾਈਮ ਦਾ।
ਪੂਰੇ ਫੁੱਲ। ਹਾਂਜੀ ਹਾਂਜੀ, ਠੀਕ, ਇੱਕ ਟਾਈਮ ਦਾ। ਓਕੇ ਜੀ,
ਉਹ ਵੀਰਾਂ ਦਾ ਜੇ ਵੰਡ ਰਿੰਨ ਕੇ ਪਾਓਗੇ ਤੇ 24-25 ਕਿਲੋ ਮੇਰੀ ਮਹੀਂ ਦੁੱਧ ਨਾ ਕਰੂਗੀ ਤੇ ਮੇਰੇ ਕੋਲ ਆ ਜਾਓ ਇੱਥੇ।
ਠੀਕ ਜੀ।
ਹਾਂ
ਸਹੀ ਗੱਲ ਬਾਬਾ ਜੀ, ਚੀਜ਼ ਦੇਖਣੀ ਡਈ ਹੈ, ਨਸਲਾਂ ਦੇ ਮੁੱਲ ਆ, ਬਰੀਡ ਦਾ ਮੁੱਲ ਆ।
ਹਾਂ, 2 ਦਿਨ ਦਾ ਕੰਮ ਪੈ ਗਿਆ, ਨਹੀਂ ਘਰ ਉਹ ਵੀਰਾਂ ਦੇ ਵੰਡ ਰਿੰਨ ਕੇ ਪਾਉਣੇ, ਤੁਸੀਂ ਵੀ ਜ਼ਰੂਰ ਪਾਇਓ।
ਠੀਕ ਜੀ, ਬਿਲਕੁਲ ਸਹੀ ਗੱਲ।
ਹਾਂ,
ਨਸਲ ਬਰੀਡ ਦਾ ਮੁੱਲ ਪੈਂਦਾ। ਇਹ ਕਹਾ ਮੇਲੇ ਮੂਲੇ ਖਡਾਉਣ ਵਾਲੀ ਮੈਂਹ ਆ।
ਚੰਗੀ ਵੀਰ ਨਾਮੀ ਮਹੀਂ ਆ ਗਈ, ਇੱਕ ਯਾਦਗਿਰੀ ਤਸਵੀਰ ਆ,
ਠੀਕ ਹੈ।
KGF ਦੇ ਮੇਲੇ 'ਚ ਕਢਾਉਣ ਵਾਲੀ
ਨਿਸ਼ਾਨਾ ਆ।
ਠੀਕ ਹੈ।
ਹੈ ਝੋਟੀ।
ਮਹਾਰਾਜ ਸੁੱਖ ਰੱਖੇ ਵੀਰ, ਜੇ ਤੇ ਇਹ ਗਾਹਕ ਚਾਹਵਾਨ ਹੋਇਆ ਤੇ ਫੋਨ ਕਰੇ ਮੈਂ ਦਾ ਜ਼ਰੂਰ, ਕਿਉਂਕਿ ਰੁਪਈਏ ਖਰਚੇ ਆ ਤੇ ਨਹੀਂ ਵੀਰ, ਅਸੀਂ ਚੰਗੀਆਂ ਚੰਗੀਆਂ ਮਈਆਂ ਘਰ ਲਾਈਆਂ, ਚੰਗੀ ਮੈਂ ਫਿਰ ਨਾ ਤੇ ਉਹਨਾਂ ਨਾਲ ਬਾਜੂ।
ਹਾਂਜੀ। ਹਾਂਜੀ, ਠੀਕ ਜੀ। ਹਾਂਜੀ, ਉਹਨਾਂ ਬਾਜੂਗੀ। ਠੀਕ ਹੈ ਬਾਈ ਕਹਿੰਦਾ ਫੋਨ ਤੇ ਗੱਲ ਕਰਾਂਗੇ, ਪੂਰਾ ਮੁੱਲ ਲਾ ਕੇ ਮੈਂਹ ਆਂਦੀ ਆ, ਫੋਨ ਤੇ ਗੱਲ ਕਰਾਂਗੇ।
ਹਾਂ, ਚੰਗੀ ਮਹੀਂ ਦੇ ਵੀਰ ਅਸੀਂ ਵੀ ਸ਼ੌਕੀਨ ਆ ਜਿਹੜੇ ਆ।
ਤੇ ਵੱਡੀ ਤੋਹਫਾ ਆ, ਸਾਰੇ ਪੱਖੋਂ ਜੈਡ ਲੈ ਕੇ ਜੈਡ ਤੱਕ ਆ, ਬੈਸਟ ਆ।
ਇੱਕ ਮੈਂ ਨਾ
ਉਹ ਕਿਹੜੇ ਵੀਰ ਨੇ ਕਿਹਾ ਨਾ ਵੰਡ ਰਿੰਨ ਕੇ ਪਾਇਓ, ਇਹਨੂੰ ਵੰਡ ਰਿੰਨ ਕੇ ਪਾ ਕੇ ਤੇ ਅੰਤਰ ਲੈਣਾ ਵੀ ਕੀ ਠੀਕ ਸਹੀ ਗੱਲ ਉੱਥੇ ਆਉਂਦੀ ਭਲਾ।
ਹਾਂਜੀ, ਫੇਰ ਵੀ ਸੇਵਾ ਕਰਕੇ ਵੇਖਣੀ ਹੁਣ।
ਹਾਂ,
ਠੀਕ ਜੀ।
ਇਸ ਤਰ੍ਹਾਂ ਦੀ ਮਹੀਂ ਆ ਵੀਰ ਇੱਕ,
25 ਕਿਲੋ ਕਹਿੰਦਾ ਵੀ ਦੁੱਧ ਜੇ ਨਾ ਕੱਢੇ ਮੇਰੀ ਝੋਟੀ ਤਾਂ ਆਖਿਓ ਰਿੰਨ ਕੇ ਨੂੰ ਵੰਡ ਪਾਇਓ।
ਹਾਂਜੀ, ਰਿੰਨ ਕੇ ਵੰਡ ਪਾਇਓ। ਨਹੀਂ ਸਹੀ ਗੱਲ ਜੀ।
ਦੂਜੇ ਦਿਨ ਜਿਹਦੇ ਨੂੰ ਅਸੀਂ 25 ਕਿਲੋ ਚੋਣਾ ਆਇਆ ਇਹਦੇ ਥੱਲੋਂ।
ਇੱਕ ਟਾਈਮ ਦਾ ਜਵਾਬ ਸਮਾ ਇੱਕ ਨੰਬਰ ਓਕੇ, ਬਿਲਕੁਲ 4 ਕਿਲੋ ਗਾੜ ਹੋਊ ਝੋਟੀ, ਐਡੀ ਜ਼ਿਆਦਾ ਨਿਸ਼ਾਨਾ।
ਠੀਕ, ਇੱਕ ਨੰਬਰ। ਠੀਕ, ਓਕੇ ਜੀ।
ਇੱਕ ਤੋਹਫਾ ਤੇ ਜਿਹੜੇ ਵੀਰ ਭਰਾ ਨੇ ਕੋਈ ਚਾਹਵਾਨ ਹੋਇਆ ਝੋਟੀ ਦਾ, ਫੋਨ ਲਾਵੇ, ਫੋਨ ਲਾਵੇ ਤੇ ਝੋਟੀ ਦੇ ਦਾਂਗੇ।
ਹਾਂਜੀ, ਫੋਨ ਲਾ ਲਏ। ਠੀਕ ਹੈ ਜੀ, ਓਕੇ ਜੀ। ਚਲੋ।
ਮਈਆਂ ਵੀਰ, ਉਹ ਕੱਲ ਸਾਡੇ ਕੋਲ ਹੀ ਝੋਟੀਆਂ ਹਰਿਆਣੇ ਦੀਆਂ, ਤੇ ਵੀਰ ਭਰਾ ਆਪਣੇ ਨਾਲ ਸ਼ੁਰੂ ਤੋਂ ਜੁੜੇ, ਅਸੀਂ ਇਹੋ ਗੱਲ ਕਹਿੰਦੇ ਆ ਵੀ ਛੋਟਿਆਂ ਸਿਰੋਂ ਉੱਠੇ ਆ ਤੇ ਦੇਸੀ ਮਹੀਂ ਵੀ ਅਸੀਂ ਜ਼ਰੂਰ ਲਿਆਉਂਦੇ ਆ, ਪਰ ਮਹੀਂ ਉਹ ਲਿਆਉਂਦੇ ਆ ਯਾਦਗਿਰੀ।
ਹਾਂਜੀ ਹਾਂਜੀ ਹਾਂਜੀ, ਠੀਕ ਜੀ। ਯਾਦਗਿਰੀ, ਪਰ ਇਹਨੂੰ ਦੇਸੀ ਤੇ ਕਹਿਣ ਜੀ ਨਹੀਂ ਕਰਦਾ।
ਆ ਮਹੀਂ ਵੇਖ ਕੀ ਚੀਜ਼ ਹੈ। ਇਹ ਵੇਖ ਵੀਰ ਮਹੀਂ, ਗੱਲ ਆ ਸੇਵਾ ਦੀ।
ਕਿਉਂ ਹੈਪੀ ਜੀ?
ਸਾਡੇ ਇੱਧਰ ਦੀ ਮੈਂ ਵੀਰ ਬੜੀ ਬੜੀ ਆ, ਕੀ ਚੀਜ਼ ਆ, ਰਾਤ ਦੀ ਝੋਟੀ ਸੂਈ ਆ, ਦੂਜਾ ਸੂਆ।
ਠੀਕ ਹੈ, ਦੂਜਾ ਸੂਆ।
ਤੇ ਅਜੇ ਝੋਟੀ ਦੇ ਜਿਹੜੇ ਹਿਸਾਬ ਨਾਲ ਸੇਵਾ ਉਹ ਤੋਂ ਘੱਟ ਹੋਈ ਆ, ਤੇ ਜੇ ਇਹੋ ਜਿਹੀ ਝੋਟੀ ਦੀ ਚੰਗੀ ਸੇਵਾ ਹੋਈ ਹੋਵੇ ਤੇ ਕਹਿ ਨੂੰ ਜਾਂਦੀ ਹੈ।
ਹਾਂਜੀ, ਸਹੀ ਗੱਲ ਹੈ।
ਬਿਲਕੁਲ ਬੰਦੇ ਨਾਰਮਲ ਪੱਧਰੇ ਬੰਦੇ ਸੀ ਜਿੱਥੋਂ ਝੋਟੀ ਲਿਆਂਦੀ।
ਹਾਂਜੀ,
ਲੈ ਲੈ ਬੋਲ
ਲੈ ਚਲੋ, ਲਈਓ ਲਈਓ, ਬਹੁਤ ਸੋਹਣੀ। ਉੱਪਰੋਂ ਜੀ
ਨਹੀਂ ਤੇ ਦੇਸੀ ਆ ਪਰ ਮਸਕ ਬੱਦੇ ਹੀ ਅਸਲੇ।
ਥੱਲੇ ਹੀ ਜਾ ਰਹੇ ਬੱਦੇ ਯਾਰ, ਖਲਾਰੇ ਜਿੰਨਾ ਖਲਾਰੇ ਪਏ ਆ।
ਫੁੱਲ ਫੁੱਟਬਾਲ ਦੀ ਫੁੱਟਬਾਲ ਵੱਡਾ ਜਿਹੜਾ ਹੁੰਦਾ
ਮਹੀਂ ਵੀਰ ਲੈਣ ਚ ਚੜਦੀ ਤੇ ਚੜਦੀ ਮਹੀਂ ਅੱਜ
ਹਾਂਜੀ ਹਾਂਜੀ,
ਉਹੋ ਹੀ ਚੀਜ਼ ਆ।
ਆਪਣੇ ਕੋਲ ਫੇਰ, ਜਿਹੜੀ ਗੱਲ ਹੈ।
ਠੀਕ ਜੀ। ਲੇਵੇ ਵੱਡੇ ਹੀ ਹੋਣੇ ਆ।
ਲੇਵੇ ਪੱਖੋਂ ਵੀਰ ਜੀ ਮੈਂ ਵੱਡੀਆਂ ਹੀ ਆਉਣਗੀਆਂ।
ਲੇਵਾ ਵੀਰ ਪਤਾ ਗੱਲ ਕੀ ਆ ਵੀਰ, ਹਰ ਕੋਈ ਵੀਰ ਭਰਾ ਮਹੀਂ ਮੰਗਦਾ, ਭਾਵੇਂ ਦੇਸੀ ਮਹੀਂ ਲੈਂਦਾ ਨਾ, ਉਹ ਕਹਿੰਦਾ ਵੀ 11-12 ਕਿਲੋ ਕਮ ਸੇ ਕਮ ਦੁੱਧ ਵਾਲੀ ਮਹੀਂ ਤੇ ਆਵੇ, ਜਿਹੜੀ ਗੱਲ।
ਸਹੀ ਗੱਲ ਹੈ। ਥਣ ਥੁਣ ਵੇਖੋ ਕਿੱਡਾ ਬੈਸਟ ਲੱਗਾ ਆ, ਬਹੁਤ ਸੋਹਣਾ।
ਤੇ ਹੁਣ ਐਡੀ ਝੋਟੀ ਨੂੰ 12 ਕਿਲੋ ਦੁੱਧ ਕੀ ਕਹਿੰਦਾ।
ਸਹੀ ਗੱਲ ਜੀ। ਦੱਸੋ ਭਾਈ ਕੀ ਮੁੱਲ ਹੈ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਮੁੱਲ ਕਰੀਏ ਝੋਟੀ ਦਾ ਭਾਵੇਂ 1.25 ਲੱਖ ਜੋ ਮਰਜ਼ੀ, ਹਾਂ ਨਾ ਹੀ 1.5 ਦੀ ਦੇਣੀ ਝੋਟੀ,
ਠੀਕ ਠੀਕ ਹੈ।
ਤਾਂ ਦੱਸੋ ਛੋੜ ਤੁਸੀਂ
ਲੱਖ ਦੀ ਦੇਣੀ।
ਲੱਖ ਪੂਰੇ ਲੱਖ।
ਚਲੋ ਜੀ, ਲੱਖ ਦੀ ਗੱਲ ਦਾ ਹਾਂ ਨਹੀਂ ਦੇਣਾ। ਓਕੇ ਜੀ,
ਝੋਟੀ ਦੇ ਦਾਂਗੇ ਲੱਖ ਦੀ, ਪਰ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ ਝੋਟੀ
ਠੀਕ ਆ। ਬੱਚਾ ਵੇਖ ਲਓ ਜੀ।
ਰਾਤ ਦੀ ਸੂਈ।
ਰਾਜੀ ਸਹੀ ਵੀ
ਠੀਕ ਹੈ, ਓਕੇ। ਦੱਸੋ ਜੀ, ਅੱਗੇ ਆਓ, ਖੋਲੋ ਜੀ, ਖੋਲੋ ਖੋਲੋ।
ਲੱਗੇ ਅੱਗੇ ਫੇਰ ਝੋਟੀ ਆ ਗਈ ਜੇ।
ਠੀਕ ਹੈ ਜੀ।
ਤੀਜਾ ਸੂਆ ਵੀਰ ਮਹੀਂ ਸੂਈ ਆ।
ਤੀਜਾ ਸੂਆ।
ਤੀਜਾ ਸੂਆ ਮਹੀਂ ਸੂਈ ਆ ਤੇ
ਤੇ ਥੱਲੇ ਧਿਆਨ ਧਿਆਨ ਨਾਲ
ਰਾਤ ਦੀ ਸੂਈ ਮਹੀਂ।
ਥੱਲੇ ਇਹਨੇ ਵੀ ਫੁੱਟਬਾਲ ਹੀ ਬੱਧਾ ਜੇ।
ਥਣ ਲੱਗਣਾ। ਥੱਲੇ HF ਗਾਂ ਹੀ ਬਣੀ ਆ। ਠੀਕ ਹੈ, ਮਾਣਾ ਹੀ ਆ ਫਿਰ ਅੱਜ ਦਾ ਕੰਮ ਤੁਸੀਂ ਫਿਰ।
ਇਹਨਾਂ ਦੀ ਵੀਰ ਵੀਡੀਓ ਬਣੀ ਆ, ਇਹ ਨਾ ਕੋਈ ਆਖੇ ਮੈਨੂੰ ਟਾਈਮ ਲਾਇਆ, ਅਜੇ ਮਹੀਂ ਜੇਰ ਸੁੱਟ ਕੇ ਖੜੀ ਆ।
ਹਾਂ, ਜੇ ਸੁੱਟ ਕੇ ਹੜੀਆਂ।
ਮਹੀਂ ਮਨੇਰੇ ਸੂਈ ਆ 4 ਕੁ ਵਜੇ, ਅਜੇ ਮਹੀਂ ਜੇਰ ਸੁੱਟ ਕੇ ਖੜੀ ਤੇ ਅਜੇ ਨਹੀਂ ਮਹੀਂ ਚੋਈ।
ਠੀਕ ਹੈ,
ਐਵੇਂ ਲੋਕੀ ਕਹਿੰਦੇ ਸੀ 4 ਕਿਲੋ ਮਹੀਂ ਚੋਲੀ ਆ, ਅਜੇ ਚੋਣ ਵਾਲੀ ਬੱਚੇ ਨੂੰ ਚੰਗਾਇਆ ਅਜੇ
ਠੀਕ ਹੈ, ਠੀਕ ਆ। ਚਲੋ ਅਸੀਂ ਕਿਹਦੀ ਗੱਲ ਕਰਨੀ, ਆਪਣੀ ਗੱਲ ਕਰੋ।
ਬੱਚੇ ਨੂੰ।
ਬਿਲਕੁਲ ਸਹੀ ਗੱਲ।
ਉਹ ਥਾਂ ਨਹੀਂ ਬੜਾ ਗਿੱਠ ਦੇ ਗਿੱਠ ਤੇ ਲੱਗਾ ਥਾਂ ਵੇਖਾ।
ਪਰ ਮਹੀਂ ਦੁੱਧ 14 ਕਿਲੋ, ਦੁੱਧ 14 ਕਿਲੋ 15 ਕਿਲੋ ਮਹੀਂ ਭਰੂਗੀ ਜਿਹੜੀ ਗਾ।
ਵੇਖੋ ਜੀ, ਪੂਰੇ ਯਾਰੇ ਵਾਲੀ ਮੈਂ ਆ ਤੇ ਗੇਟ ਗੇਟ ਤੇ ਥਣ ਲੱਗਾ ਆ, ਪੂਰੀ ਵਲੈਤਣਾ ਗਾਈਆਂ ਵਾਂਗੂ ਨੇਰੀ ਲਿਆਂਦੀ ਪੂਰੀ। ਤੋਰੋ ਬਾਈ, ਤੋਰੋ, ਤੋਰ ਲਓ ਮਾੜੀ।
ਦੁੱਧ 14 ਕਿਲੋ 15 ਕਿਲੋ ਮਹੀਂ ਭਰੂਗੀ ਵਧੀਆ।
ਠੀਕ ਹੈ ਜੀ, ਲੈ ਆਓ ਵੀਰ ਜੀ, ਲੈ ਆਓ।
ਹੈ ਮਈਆਂ ਪਰ ਲੇਵੇ HF ਗਾਈਆਂ ਵਾਲੇ।
ਠੀਕ ਹੈ, ਦੁੱਧ ਵਾਲੀਆਂ ਤੇ
ਇਹਦੇ ਸਿੰਗਾਂ ਨਾ ਵੇਖੇ ਕੋਈ, ਇਹਦੀ ਕਰਤੂਤ ਵੇਖੇ ਵੀ ਕੀ ਚੀਜ਼ ਆ।
ਲੈ ਆਇਓ। ਠੀਕ ਹੈ ਜੀ।
ਆਹੋ,
ਅਗਲਾ ਖੁਰਾਕ ਚਾਰੀ ਤੇ ਡਾਲੇ ਬਾਬਾ ਜਾ।
ਬੜੀ ਵੀਰ ਮਹੀਂ ਆ ਕੇ ਤੂਫਾਨ ਮਹੀਂ ਜਿਹਨੂੰ ਕਹਿੰਦੇ ਪੂਰੀ।
ਠੀਕ ਜੀ, ਠੀਕ ਜੀ।
5 ਕਿਲੋ ਦੇਸੀ ਘਿਓ ਖਵਾ ਲਿਆ ਬੰਦੇ ਨੇ ਇਹਨੂੰ, ਐਵੇਂ ਨਹੀਂ ਮਦਾਨ ਲਈ ਤੇ ਝੋਟਾ।
ਮਾਲ ਬਾਈ ਸਾਰਾ ਘਰਾਂ ਚੋਂ ਖਰੀਦਦੇ ਆ, ਬੈਸਟ ਆਫ ਬੈਸਟ।
ਮੈਂ ਵੀ ਬੜੀ ਮਹੀਂ ਵੀਰ ਨਾਮੀ ਏ।
ਠੀਕ ਹੈ, ਦੱਸੋ ਮਾੜਾ ਜਿਹਾ ਕੀ ਮੁੱਲ ਦਾ?
ਮੁੱਲ ਵੀਰ ਮਹੀਂ ਲੇਵੇ ਵੱਲੋਂ ਤੇ ਕਹਿੰਦੀ ਮੈਨੂੰ 1.25 ਲੱਖ ਦੀ ਵੇਚ, ਤੇ ਸਿੰਗਾਂ ਵੱਲੋਂ ਕਹਿੰਦੀ ਲੱਖੋਂ ਅੰਦਰ ਆ ਜਾ।
ਹਾਂਜੀ,
ਤੇ ਮੈਂ ਕਿਹਾ ਜਾਇਜ਼ ਦਵਾਂਗੇ ਜਿਹੜੀ ਗੱਲ 95,000 ਦੀ ਮਹੀਂ।
ਲੱਖੋਂ ਅੰਦਰ ਆਇਆ। ਬਿਲਕੁਲ ਸਹੀ ਗੱਲ।
ਰੋਜ਼ ਛੋੜ ਕੇ ਦੱਸੋ।
98,000 ਦੀ ਵੀਰ ਜੀ,
95 ਦੀ ਕਿਹਾ।
ਜਾਂ ਪੂਰੇ 90 ਦੇ ਦਾਂਗੇ।
90 ਦੀ ਜਾਣ ਦੋ।
90 ਦੇ ਦਾਂਗੇ। ਚਲੋ ਠੀਕ, ਚਲੋ ਵੀ ਵਾਧਾ ਘਾਟਾ ਹੋ
ਉਹ ਭੁਲੇਖੇ ਪੈਣ ਡਿਆ ਜੀ, 90 ਦੀ ਦੇ ਦਾਂਗੇ।
90,000 ਦੀ ਮਹੀਂ
ਜਾਂਦਾ ਹੈ ਜੀ।
ਉਹ ਵੀ ਬਾਹਰੋਂ
ਵਾਧਾ ਘਾਟਾ
ਵਾਧਾ ਕਰ
ਆਉਂਦੇ ਨਾ ਬੱਦਲਵਾੜੀ ਆ ਤੇ ਇੱਥੇ ਆ ਕੇ ਹੋਰ ਤਰ੍ਹਾਂ ਜਾਪੰਦਾ ਪਿੰਡਾਂ।
ਪਾ ਨਹੀਂ ਨਹੀਂ ਨਹੀਂ, 90 ਦੀ,
90,000 ਦੀ ਮਹੀਂ ਦੇ ਦਾਂਗੇ ਐਂਡ।
90 ਦੀ
90,000 ਦੀ ਆਣਾ ਦੇ ਦਾਂਗੇ।
ਕਹਿਣਾ, 90 ਹੀ ਪੈਸੇ 98 ਨਿਕਲ ਗਿਆ ਜਦੋਂ ਪਈ।
ਯਾ ਕੋਈ ਗੱਲ ਨਹੀਂ, ਕਿਹੜਾ ਆਂਦੇ ਆ ਵੀ ਘਰੋਂ ਗਵਾਚਾ, ਸ਼ਾਮਾਂ ਨੂੰ ਘਰੇ ਗਵਾਚਾ ਨਹੀਂ ਕਰਿਆ ਜਾਂਦਾ।
ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ ਜੀ, ਖੋਲੋ ਜੀ ਅੱਗੇ।
ਅੱਗੇ ਆ ਗਈ ਨੀਲੀ ਰਾਵੀ।
90,000 ਦੀ ਮਹੀਂ ਦੇ ਦਾਂਗੇ, ਪਰ ਵੀਰ ਜਾਇਜ਼ ਰੇਟ ਤੇ ਆ ਮਈਆਂ ਬਿਲਕੁਲ।
ਬਿਲਕੁਲ ਜਾਇਜ਼ ਰੇਟ ਤੇ ਜਿਹਨੂੰ ਕਹਿੰਦੇ ਆ
ਉਹ ਝੋਟੀ ਦੂਜਾ ਸੂਆ
ਚਲੋ ਵੀਰ ਜੀ,
ਬਿਲਕੁਲ।
ਲੱਖ ਦੀ ਤੇ 90 ਦੀ।
ਚਲੋ ਹਾਸੇ ਵਾਲੀ ਗੱਲ ਆ, ਚੀਜ਼ ਵੇਖੋ ਕੀ ਲੱਗੀ ਆ।
ਹਾਂਜੀ, ਆਹ ਵੇਖੋ
ਹਾਂਜੀ, ਆਹੋ,
ਆ ਚੀਜ਼ ਆ ਕੀ
ਪਤੀਲੇ ਪਤੀਲੇ ਗਾਗਰਾਂ ਮੁੱਦੀਆਂ ਮਾਰੀਆਂ ਤੇ
ਉਹ ਹੁਣ ਬੰਦਾ
ਬਿਲਕੁਲ ਜਾਇਜ਼
ਨੇਰ ਹੀ ਲਿਆਂਦੇ ਨੇਰ ਹੀ।
ਕਿਹੜਾ ਸਿਫਤ ਕਰਦਾ, ਪਰ ਆਪਾਂ ਨਹੀਂ ਕਰਦੇ, ਮੈਂ ਹੀ
ਗਾੜੀ ਵੀਰ
ਤਾਜ਼ੀਆਂ ਸੂਈਆਂ, ਨਾੜੂ ਨਾਲ, ਇਹ ਨਹੀਂ ਵੀ ਟਾਈਮ ਲੱਗਾ, ਟਾਈਮ ਟੂਮ ਤੇ ਕੋਈ ਨਹੀਂ ਲੱਗਾ।
ਦੱਸੂਗਾ। ਆਹੋ
ਨਾੜੂ ਵੇਖ, ਗਿੱਲੇ ਨਾੜੂ ਜੇ,
ਉਹ ਬੱਚੇ ਦੇ ਖੁਰ ਵੀ ਗਿੱਲੇ ਜੇ ਵੇਖ ਲਓ।
ਗਿੱਲੇ ਗਿੱਲੇ ਨਾੜੂ,
ਸੂ ਕੇ ਖੜੀਆਂ
ਆਹੋ।
ਸੂਗੇ ਹੜੀਆਂ ਪੂਰੇ।
ਵੀਰ ਮਈਆਂ ਜੀ।
ਲਓ ਜੀ, ਖੋਲੋ ਜੀ, ਲੈ ਆਓ ਜੀ, ਲੈ ਆਓ ਜੀ,
ਤੇ ਗਾੜੀ ਆ ਗਈ ਵੀਰ ਬੂਰੀ ਨੀਲੀ ਰਾਵੀ ਮਹੀਂ, ਬੂਰੀ ਨੀਲੀ ਰਾਵੀ ਮਹੀਂ ਤੇ ਥੱਬਾ ਬੱਧਾ ਮਹੀਂ, ਜੇ ਸਾਡੀ 17 ਕਿਲੋ ਦੁੱਧ ਨਾ ਕੱਢੇ ਇਸ ਤਰ੍ਹਾਂ ਦੀ ਮਹੀਂ ਆ।
ਲਓ ਜੀ। ਹਾਂਜੀ, ਠੀਕ ਜੀ।
ਇਹ ਵੀ ਜੀ ਹੈਪੀ ਦਾ ਭਰਾ ਇੱਕ ਨਿੱਕਾ, ਉਹਨੂੰ ਜਾਦਾ ਕਹਿੰਦੇ ਆ, ਉਹ ਸਾਨੂੰ ਡੰਗਰ ਲੈ ਲੈ ਦਿੰਦਾ ਵੀਰ,
ਹਾਂਜੀ, ਇਹ
ਉਹ ਜੱਗੀ ਤੋਂ ਲੈ ਕੇ ਦਿੱਤੀ
ਪਰ ਕਮਾਲਾਂ ਹੀ ਕਰੀ ਜਾਂਦਾ, ਉਹਦੇ ਹੱਥ 'ਚ ਪਤਾ ਨੀ ਕੀ ਕਿਸ ਆ, ਗਾਹਕ ਨੂੰ ਕੋਣ ਨਹੀਂ ਦਿੰਦਾ ਉਹ।
ਜਾਦੇ, ਹਾਂਜੀ, ਜਾਦੇ ਦੀ ਛਰੀ ਉਹਦੇ ਹੱਥ 'ਚ, ਇਹ ਜਾਦੇ ਨੇ ਦਵਾਈ ਮਾਰ।
ਆਹੋ ਆਹੋ, ਹਾਂ, ਜਾਦੇ ਨੇ ਦਵਾਈ।
ਇਹ ਚੌਥੇ ਸੂਏ ਮਹੀਂ ਵੀਰ ਸੂਣੀ ਆ, ਚੌਥੇ ਸੂਏ ਮਹੀਂ ਸੂਣੀ, ਪਰ ਦੁੱਧ 16 15 16 ਕਿਲੋ ਆਰਾਮ ਨਾਲ ਮਹੀਂ ਰਿਕਾਰਡ ਆ ਮਹੀਂ ਦਾ, ਦੁੱਧ ਕੱਢਦੀ ਤੇ ਮਹੀਂ ਦਿੰਦੀ ਵੀ
ਹਾਂਜੀ, 16-15 ਕਿਲੋ ਦੁੱਧ ਰਿਕਾਰਡ ਆ। ਸਹੀ ਗੱਲ ਹੈ। ਇੱਕ ਦੋ ਦਿਨ ਲੈ ਜਾਏਗੀ।
ਨਹੀਂ ਵੀਰ ਜੀ, 4-5 ਦਿਨ ਲੈ ਜੇ
ਕੱਟੀਆਂ ਇੱਕ ਦੋ ਅਜੇ 4-5 ਦਿਨ ਮਹੀਨੇ ਖੜਨੇ, ਪਰ ਪੂਰੀ ਮਹੀਨੇ ਬਣਨਾ
ਠੀਕ ਜੀ,
ਉਹ ਤਾਂ ਹੈਪੀ ਵੀ ਚੰਗਾ
ਵਾ
ਠੀਕ।
ਚੰਗਾ ਲੈ ਲੈਂਦਾ, ਪਰ ਹੈਪੀ ਨੂੰ ਕੱਟ ਗਿਆ ਜ਼ਿਆਦਾ।
ਜ਼ਿਆਦਾ ਕੱਟ ਗਿਆ,
ਹਾਂ
ਜ਼ਿਆਦਾ ਤਾਂ ਬੜਾ ਤੜਾ ਬਣ।
ਰੈਂਕ ਦੇ ਤਾ ਉਹਨੂੰ, PR ਕਰਤਾ।
ਆਹੋ ਆਹੋ। ਹਾਂ, ਉਹ ਅਸੀਂ ਉਹਦੇ ਘਰ ਲੱਗ ਜਾਂਦੇ ਆ, ਕੋਠੇ ਤੇ ਇਸ ਤਰ੍ਹਾਂ ਪੌੜੀਆਂ ਰਿੜਦਾ ਹੁੰਦਾ ਵੀ ਕਿਸ ਤਰ੍ਹਾਂ ਮੈਂ ਮਿੰਟੋ ਮਿੰਟੀ ਉਹਨਾਂ ਕੋਲ ਪਹੁੰਚ ਜਾਵਾਂ ਸੀ।
ਲੈ ਆਓ ਜੀ, ਲੈ ਆਓ। ਚਿੱਟੀ ਅੱਖ ਦੀ ਆ,
ਆਹ
ਪੂਰੀ ਨੀਲੀ ਰਾਵੀ ਵੀਰ ਪਿਓਰ ਤੇ ਸੂਲ ਦੇ ਨਿਸ਼ਾਨ, ਸਾਰੀ ਬੂਰੀ ਨੀਲੀ ਰਾਵੀ ਜੇ ਪੂਰਾ ਅੰਗ ਮਾਰਦੀ ਮੈਂ।
ਚਿੱਟੀ ਅੱਖ ਦੀ। ਲਓ ਜੀ, ਪੂਰਾ ਟੈਂਕ ਆ ਤੇ
ਬਹਾਨੇ ਕੱਢ ਆ
ਦਿਲਾਂ ਵਾਲੀ ਫਿਰ ਦਿਲਾਂ ਵਾਲੀ ਆ।
ਦੁੱਧ ਵਾਲੀ ਮਹੀਂ ਆ।
ਦੁੱਧ ਵਾਲੀ।
ਚਿੱਟੀਆਂ ਅੱਖਾਂ ਵਾਲੀ।
ਅੱਜ ਤੋਂ ਚਾਰਾਂ ਦਿਨਾਂ ਨੂੰ ਮੈਨੂੰ ਤੁਰਨਾ ਔਖਾ ਹੋ ਜਾਊਗਾ ਵੀ ਇੰਨਾ ਅਡਰ ਬਣਾ ਜਾਣਾ ਇਹਨੇ ਥੱਲੇ।
ਠੀਕ ਵੀ ਨਾ ਨਹੀਂ ਵਧੀਆ ਬਣਨੀ।
ਹਾਂਜੀ,
ਸਹੀ ਗੱਲ ਹੈ, ਖੁਰਾਕ ਖਰੂਕ ਵਧੀਆ ਚਰੀ ਆ, ਖੁੱਲਦੀ ਜਾਂਦੀ ਆ।
ਖੁਰਾਕ ਖਾਦੀ ਪਤਾ ਲੱਗਣ ਡਿਆ ਦੂਰੋਂ ਹੀ ਪਿੰਡੇ ਤੋਂ ਹੀ।
ਦੂਰੋਂ ਪਤਾ ਲੱਗਣ ਡਿਆ ਵੀਰ ਮਹੀਂ ਐਵੇਂ ਸਿਆਣਿਆਂ ਗੱਲਾਂ ਸੱਚ ਕਹੀਆਂ ਵੀ ਝੋਨੇ ਵਾਲਾ ਪਿੰਡ ਪਰਾਲੀਓਂ ਦੇ ਪੈਂਦਾ।
ਹੂੰ ਹਾਂਜੀ,
ਮਈਆਂ ਹੈਗੀਆਂ ਮੈਦਾਨ ਗੱਡੇ ਨਾਲ ਦੁੱਧ ਵਾਲੀਆਂ।
ਸਹੀ ਗੱਲ। ਦੱਸੋ ਬਾਈ ਜੀ, ਕੀ ਮੁੱਲ ਆ?
ਮੁੱਲ ਤਾਂ ਵੀਰੇ ਮਹੀਂ ਦਾ ਜੋ ਮਰਜ਼ੀ ਕਰੀਏ, ਜਿੰਨੇ ਦੀ ਮਹੀਂ ਦੇ ਦੇਣੀ ਆ।
ਹਾਂਜੀ
ਉਹ ਤੇ ਮੁੱਲ ਕਰਦੇ ਸੀ ਜ਼ਿਆਦਾ 1.5 ਲੱਖ ਤੇ ਫੇਰ ਕਹਿੰਦੇ ਸਵਾ ਹੀ ਮਹੀਂ ਦੇਣੀ ਆ, ਪਰ ਬਿਲਕੁਲ ਜਾਇਜ਼ ਇੱਕ ਪੰਜ ਦੀ, ਇੱਕ ਪੰਜ ਦੀ ਮਹੀਂ ਦੇਣੀ,
ਹਾਂਜੀ ਹਾਂਜੀ। ਇੱਕ ਪੰਜ ਦੀ,
ਦੱਸੋ ਭੋਲੇ ਜੀ। ਲੱਖ ਦੀ ਦੇ ਦਾਂਗੇ।
ਲੱਖ ਦੀ।
ਲੱਖ ਦੀ ਮਹੀਂ ਦੇਣੀ ਆ।
ਪੂਰੇ ਦੀ ਲੱਖ ਦੀ, ਲੱਖ ਦੀ।
ਲਓ ਜੀ, ਲੱਖ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ, ਵੱਡੇ ਰਿਕਾਰਡ ਵਾਲੀ ਬੂਰੀ ਮੈਂਹ ਆ। ਠੀਕ ਆ ਬਾਈ ਜੀ, ਸਹੀ ਗੱਲ ਬਾਈ, ਸਹੀ ਗੱਲ ਜੀ।
ਚੰਗੇ ਰਿਕਾਰਡ ਭੰਨਣ ਵਾਲੀ ਮਹੀਂ ਆ ਗਏ।
ਦੇਖੋ ਆਲੇ ਦੁਆਲੇ ਚੱਡਾ ਬਹੁਤ ਵਧੀਆ, ਬੈਸਟ ਚੱਡਾ, ਚਿੱਟੀ ਅੱਖ ਦੀ।
ਦੁੱਧ ਵਾਲੀ ਮਹੀਂ ਵੀਰ 60,000 ਦੀ ਮਹੀਂ ਦੇ ਉਤਰਾ ਖੜੀ ਖਲੋਤੀ ਜਿੱਡਾ ਮੈਂ ਦਾ ਵਜਨੇ।
ਸਹੀ ਗੱਲ, ਬਿਲਕੁਲ
ਸਿਆਣੇ ਆਂਦੇ ਆ ਵੀ ਸ਼ਕਲ ਨਾ ਵੇਖੋ, ਅਕਲ ਵੇਖੋ।
ਸਹੀ ਗੱਲ ਬਾਬਾ ਜੀ, ਬਿਲਕੁਲ
ਅਕਲਾਂ ਹੁੰਦੀਆਂ ਜਨਮਾਂ ਦੀਆਂ।
ਜਾਨਵਰਾਂ ਦੀਆਂ ਅਗਲਾਂ ਜਿਹੜੀ ਗੱਲ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਆ ਸ਼ਕਲੋਂ ਮਹੀਂ ਕੀ ਹੈ ਤੇ ਅਗਲ ਵੇਖ ਕੀ ਲੱਗੀ ਸਾਹਮਣੇ ਹੀ।
ਅਗਲ ਕੀ ਲੱਗੀ ਆ, ਬਿਲਕੁਲ ਬਾਬਾ ਜੀ ਤੁਹਾਡੀ ਵਧੀਆ ਗੱਲ ਆ, 101% ਗੱਲ ਸੱਚ ਆ, ਸਹੀ ਗੱਲ ਜੀ।
ਮਨੇਰ ਦੀਆਂ ਸੂਈਆਂ ਦੋਵੇਂ ਮਈਆਂ।
ਦੇ ਆਓ ਗਾਂ ਖਾਈਏ, ਗਾਂ ਖਾ ਦਈਏ।
ਨੇਰ ਦੀਆਂ ਸੂਈਆਂ ਮਹੀਂ ਗਾਂ ਬਾਹਰ।
ਗੇਰ ਵੱਛੀ ਆ ਗਈ ਵੀਰ ਜੀ, ਗੇਰ।
ਗੇਰ ਆ ਗਈ ਏ।
ਕਈ ਵੀਰ ਭਰਾ ਮੰਗਦੇ ਗੇਰ ਵੱਛੀ ਚਾਹੀਦੀ ਆ।
ਇਹ ਵੀ ਬਹੁਤ ਹੀ ਘੱਟ ਵੱਛੀਆਂ ਪਾਈਆਂ ਜਾਂਦੀਆਂ।
ਇਹ ਵੀਰ ਆਪਣੇ ਆ
ਮਗਰ ਬੱਚਾ ਕੀ ਆ?
ਵੱਛੀ ਜੇ ਵੀਰ ਜੀ, ਮਗਰ ਵੱਛੀ ਜੇ।
ਮਗਰ ਵੱਛੀ ਆ ਗਈ ਆ। ਲਓ ਜੀ, ਡਬਲ ਫਾਇਦਾ ਹੋ ਗਿਆ।
ਹਾਂਜੀ,
ਹਾਂਜੀ,
ਗੇਰ ਵਛੀ ਆ ਤੇ ਦੁੱਧ ਵਛੀ ਕੋ ਹੈਗਾ ਕੋਈ 13 ਕਿਲੋ ਹੁਣ ਤਿਆਰ।
ਲਓ ਜੀ, ਠੀਕ ਹੈ। ਤੇ 13 ਕਿਲੋ ਹੈਗਾ।
ਹਾਂਜੀ
ਧਿਆਨ ਧਿਆਨ, ਡਰਦੀ ਥੋੜੀ ਕੈਮਰੇ
ਥੋੜਾ ਜਿਹਾ ਡਰਦੀ
ਵੀਰ, ਉਹਨਾਂ ਨੇ ਵਛੀ ਛੱਡੀ ਸੀ ਘਰ 'ਚ ਖੁੱਲੀ ਤੇ ਦੋ ਹੀ ਮਾਵਾਂ ਧੀਆਂ ਸੀ, ਗਾਂ ਉਹਨਾਂ ਦੇ ਕੋਲ ਆ ਤੇ ਇੱਕ ਜਾਨਵਰ ਫਿਰ ਉਹਨਾਂ ਦੇ ਛੱਡੀ, ਵੱਛੀ ਦੇਤੀ ਆ।
ਤੋਂ। ਅੱਛਾ, ਠੀਕ ਜੀ। ਹਾਂਜੀ,
ਉਹ ਕਹਿੰਦੇ ਦੋਵਾਂ ਚੋਂ ਇੱਕ ਜਿਹੜਾ ਮਰਜ਼ੀ ਲੈ ਲਓ। ਮੈਂ ਕਿਹਾ ਚਲੋ ਨਵੇਂ ਡੰਗਰ ਦਾ ਹਰ ਗਾਹਕ ਹੁੰਦਾ।
ਸਹੀ ਗੱਲ ਜੀ।
ਤੇ ਠੰਡੀ ਧੀਰੀ ਆ, ਕੋਈ ਗੱਲ ਨਹੀਂ। ਆ ਝੱਬੂ ਝੱਬੂ ਅਸੀਂ ਲਿਆ ਕੇ ਪਾਇਆ, ਉਹਨਾਂ ਜੋੜਾ ਰੱਖਿਆ ਸੀ ਐ ਘੋੜਿਆਂ ਵਾਂਗੂ ਵਲਗਣ ਵਾਲੀ, ਖੁੱਲੀ ਛੱਡੀ, ਖੁੱਲੀ ਰਹਿੰਦੀ
ਹਾਂਜੀ ਹਾਂਜੀ, ਠੀਕ, ਖੁੱਲੀ ਰਹਿੰਦੀ।
ਥੋੜਾ ਫੋਨ ਤੋਂ ਡਰਦੀ, ਉਹ ਕੋਈ ਗੱਲ ਹੀ ਨਹੀਂ।
ਗੱਲ। ਗੱਲ ਕੋਈ ਨਹੀਂ, ਕੋਈ ਰੱਸੀ ਨਹੀਂ ਪਾਉਣੀ ਏਦਾਂ
ਠੀਕ, ਲੈ ਆਓ ਵੀਰ, ਲੈ ਆਓ, ਕੋਈ ਗੱਲ ਨਹੀਂ। ਤੇ ਮਗਰ ਹੀ ਵੱਛੀ ਨਾ
ਆਹ ਵੇਖੋ,
ਮਗਰੀ ਵਛੀ ਜੇ।
ਲੈ ਹਾਂ, ਲੈ ਆਓ, ਲੈ ਆਓ, ਕੋਈ ਗੱਲ ਨਹੀਂ।
ਉਹੀ ਥੋੜਾ ਗੱਲ ਹੈ, ਫੋਨ ਤੋਂ ਥੋੜਾ ਡਰਦੀ।
ਠੀਕ ਆ, ਇਹਦਾ ਤਾਂ ਘਿਓ ਖਾਣਾ ਬਹੁਤ ਵਧੀਆ ਹੁੰਦਾ।
ਇਹ ਤੇ ਜਿਹੜਾ 2-3 ਕਿਲੋ ਘਿਓ ਖਾ ਜੂ ਨਾ,
ਮੈਂ ਨਾ
ਹਾਂਜੀ,
ਜੋ ਆਪ ਬੜਾ ਲੱਗਾ ਜੇ ਬਾਕੀ।
ਨਾੜਾਂ ਖੁੱਲ ਜਾਣੀਆਂ ਤੇ।
ਸਹੀ ਗੱਲ ਜੀ। ਡਾਕਟਰ ਡਾਕਟਰ ਦੱਸਦੇ ਵੀ ਘਿਓ ਬੈਸਟ ਹੁੰਦਾ ਵਾ।
ਉਹਦੇ ਇੱਕ ਵੀਰ ਆਇਆ ਸੀ, ਬੜੇ ਤਰਲੇ ਲੈਂਦਾ ਸੀ, ਵੱਛੀ ਲੈ ਕੇ ਦੋ ਵੀਰ, ਤੇ ਨਹੀਂ ਲਈ ਗਈ ਆ, ਫੇਰ ਆ ਗਈ, ਹੁਣ ਆਈ ਕੋਲ।
ਬੜੀ ਜ਼ਿਆਦਾ ਚੰਗੀ ਆ।
ਹਾਂਜੀ।
ਤੇ ਵੈੜ ਦਾ ਮੁੱਲ ਤੇ ਭਾਵੇਂ ਵੀਰ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਭਾਅ ਨਾਲ ਦੇ ਦੇਣੀ ਆ।
ਹਾਂਜੀ, ਠੀਕ ਜੀ।
ਮੁੱਲ ਵੱਛੀ ਦਾ 65 ਤੇ 60,000 ਦੀ ਦੇ।
60,000 ਦੀ।
ਚਲੋ ਦੱਸੋ ਜੀ, ਛੋੜ ਕਿੰਨੀ ਕਰਨੀ ਹੈ?
ਨਵੇਂ ਬੰਦੇ ਕੋ ਛੋੜ ਕਰਾ ਦਈਏ।
ਪੰਜਾਂ ਦੇ ਛੋੜ ਕਰ ਦਾਂਗੇ।
ਪੰਜ
5000 ਦਾ ਛੋੜ ਕਰ ਦੇਣੀ, ਛੋੜ ਨਾ ਕਿੱਡੀ ਖੁੱਲੀ
ਹਾਂ
55,000 ਦੀ ਜਾਣ ਦੋ,
55,000 ਦੀ।
ਕਰਤੀ ਬੰਦੇ।
55,000 ਦੀ।
ਲਓ ਜੀ, 55,000 ਦੀ ਬੰਦਾ ਸੰਗਦਾ ਹੈ, ਕੋਈ ਗੱਲ ਨਹੀਂ।
55,000
ਕੋਈ ਨਹੀਂ,
ਨਵਾਂ ਨਾ ਜੇ
55,000 ਦੀ ਹਾਂ ਨਾ ਵੈੜ ਦੇ ਦਾਂਗੇ। ਪੂਰੀ ਸਾਫ ਸੁਥਰੀ ਆ ਤੇ ਬੈਸਟ ਵੈੜ ਆ, ਤੇ ਮਗਰ ਹੀ ਵਛੀ ਆ, ਡਬਲ ਫਾਇਦਾ।
ਚੰਗੀ ਸਾਫ।
ਦੋ ਥਣ ਵਛੀ ਛੱਡੀ, ਦੋ ਥਣ ਚੋਈ ਜਾਓ, ਮਗਰ ਵਛੀ ਬਣ ਜਾਣੀ ਹੈ।
55,000 ਦਾ ਵੀਰ ਘਿਓ ਮਿਲ ਜਾਣਾ ਇਹਦਾ।
ਯਾਰ ਛੋੜ ਖੁੱਲੀ ਕਰ ਦਾਂਗਾ, ਤੈਨੂੰ ਕੋਈ ਨਹੀਂ ਡੱਕ ਸਕਦਾ ਸਾਡੇ ਹੁੰਦਿਆਂ।
ਠੀਕ ਹੈ, 55,000 ਦੀ ਹਾਂ ਨਾ ਵਛੀ ਦੇਣੀ ਆ, ਸਾਫ ਵਛੀ ਆ, ਬਹੁਤ ਬੈਸਟ। ਤੇ ਆਹ ਪਸ਼ੂ ਆ ਬਾਈ ਕੋਲ ਵੱਡੀ ਮੈਂਹ, ਜਿੰਨੇ ਵੀਰ ਨੇ ਖਰੀਦਣੀ ਆ ਤੇ ਬਾਈ ਨੂੰ ਫੋਨ ਕਰ ਸਕਦਾ ਤੇ ਚਵਾ ਕੇ ਵੀ ਖੜ ਸਕਦਾ ਜਿੱਦਾਂ ਕਵੇ ਰੀਝ ਨਾਲ, ਨਹੀਂ ਤਾਂ ਫਿਰ ਆਪਣੀ ਘਰ ਮਾਲ 'ਚ ਲੱਗ ਜਾਏਗੀ।
ਇਹ ਤਾਂ ਮਈ ਵੀਰ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ ਇੱਕ,
Mana dairy farm ਨੂੰ ਯਾਦ ਹੀ ਕਰੇਗਾ,
ਆਂਦੀ ਤੇ ਸ਼ੌਂਕ ਵਾਸਤੇ ਲਈ ਆ।
ਇਹ ਵੀਰ
ਪਤਾ ਲੱਗ ਜਾਏਗਾ ਵੀ Mana dairy farm ਤੋਂ ਝੋਟੀ ਲਈ ਸੀ 25 ਪਲੱਸ।
ਵੇਖੋ ਜੀ, ਇਹ 2-2 ਫੁੱਟ ਚੱਡਾ ਬਾਹਰ ਲਾਇਆ।
ਮਈ ਚੰਗੀ ਜ਼ਿਆਦਾ ਜ਼ਬਰ ਆ ਗਏ।
ਠੀਕ,
ਇੱਕ ਨਿਸ਼ਾਨਾ ਵੀਰ ਯਾਦਗਾਰੀ ਘਰ ਘਰ ਥੋੜਾ ਵੀਰ ਮੈਂ ਸ਼ੌਂਕ ਦੀ ਜਿਹੜੀ ਗੱਲ ਹੈ।
ਜੇ ਅਸੀਂ ਘਰ ਰੱਖ ਲਈ ਤੇ ਸਾਰਿਆਂ ਸਾਹਮਣੇ ਲਾਈਵ ਚਵਾਈ ਕਰਾਵਾਂਗੇ।
ਜੇ ਵੀਰ ਮਈ ਘਰ ਰੱਖ ਲਈ ਨਾ, ਜੇ ਮਈ ਘਰ ਡੱਕ ਲਈ,
ਅੱਜ ਤੋਂ ਹਫ਼ਤੇ ਨੂੰ ਲਾਈਵ ਚਵਾਈ ਹੋਊਗੀ ਮੈਂ ਦੀ,
ਜੇ ਤੇ ਮਈ ਅਸੀਂ ਘਰ ਡੱਕੀ, ਅੱਜ ਤੋਂ ਹਫ਼ਤੇ ਨੂੰ ਦੋਵੇਂ ਟਾਈਮ ਚੈਨਲ ਤੇ ਮਈ ਚਵਾ ਦਾਂਗੇ 24-25 ਕਿਲੋ ਆਪਣੇ ਚੈਨਲ ਤੇ ਮਈ
ਲਾਈਵ ਚਵਾਈ ਹੋ ਗਈ ਆਪਣੀ।
ਇਹ ਉਹ ਲੈਟ ਹੈ ਕਿ ਬੱਤੀਆਂ ਦੇ ਚੌਂਕ ਦੇ ਵਿੱਚ ਲੈਟ ਲੱਗੀ ਹੁੰਦੀ ਆ, ਉਹ
ਚਵਾ ਦਾਂਗੇ।
24 ਘੰਟੇ
ਸਹੀ ਗੱਲ,
ਥੱਲੇ ਲੈਟ ਲੱਗੀ
24
ਜਗਦੀ ਰਹਿੰਦੀ ਆ,
ਆ।
ਸਹੀ ਗੱਲ।
ਘੰਟੇ ਜਗੂਗੀ,
ਬੰਦ ਨਹੀਂ ਹੋ ਸਕਦੀ। ਕ੍ਰੋਸ ਕਰਨਾ ਹੁੰਦਾ ਤਾਂ ਕਰਕੇ ਬੰਦ ਨਹੀਂ ਹੁੰਦੀ, ਉਹ ਹਿਸਾਬ ਜੀ।
ਠੀਕ ਹੈ, ਠੀਕ ਹੈ ਜੀ, ਓਕੇ ਜੀ।
ਐਡੀ ਜ਼ਿਆਦਾ ਜ਼ਬਰ ਆ।
ਹਾਂਜੀ
ਤੇ ਬਾਕੀ ਮਹਾਰਾਜ ਸੁੱਖ ਰੱਖੇ, ਜਿਹੜਾ ਕੋਈ ਵੀਰ ਭਰਾ ਜੇ ਖਰੀਦਦਾ ਵੀ ਆ ਮਈ ਤੇ ਸੁੱਖ ਨਹਾਉਣੀ ਦਵੇ, ਲੰਮੀ ਲੰਮੀ ਉਮਰ ਕਰੇ।
ਹਾਂਜੀ, ਸੋਖਣ ਢੋਣੀ ਦਾ ਝਾੜ ਦੇ।
ਪੈਸਾ ਧੇਲਾ ਤੇ ਆਉਂਦਾ ਜਾਂਦਾ ਰਹਿੰਦਾ ਆ,
ਕਿ ਜਾਵੇ ਵੇਖੇ ਕਰਮਾਂ ਦੇ ਥਾਂ
ਹਾਂਜੀ
ਪਰ
ਪਰ
ਜਾਵੇ ਕਿਤੇ
ਇਹੋ ਜਿਹੇ ਵਾਹਿਗੁਰੂ ਜਿਹੜੀ ਇਹਨੂੰ ਨੈਣ ਨਕਸ਼ ਲਾਏ ਨਾ, ਬਖਸ਼ ਲਾਈ ਆ,
ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ।
ਹਾਂਜੀ, ਜਿਹੜੇ ਭਰਾ ਨੇ ਮਹੀਂ ਘਰੋਂ ਆਂਦੀ ਵੀਰ ਤੇ ਉਹਨੇ ਪੂਰਾ ਮਾਣ ਕੀਤਾ ਆ,
ਤੇ ਪ੍ਰਮਾਤਮਾ ਇਹਦੇ ਸੁੱਖ ਰੱਖੇ।
ਨਹੀਂ ਬੜਾ ਪ੍ਰੇਮੀ ਬੰਦਾ ਜੀ।
ਬਹੁਤ ਵਧੀਆ ਪਰਿਵਾਰ ਹੀ।
ਕਈ ਵੀਰ ਜੀ ਚਲੋ ਕਈ ਜਾਨਵਰ ਵੀਰ ਮੈਂ ਚੰਗੀ ਲੈਂਦੇ ਆ, ਕਈ ਹੁਣ ਵੀਰ ਭਰਾ ਜਿੱਦਾਂ ਵਹਿੰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਆ, ਆਪਣੇ ਮਾਝੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਪਸੰਦ ਕਰਦੇ ਬਾਹਰ ਤੱਕ ਲੋਕ ਵੀ ਚੰਗਾ ਚੰਗਾ ਚਲੋ ਆਪਣੇ ਪਰਿਵਾਰ ਨੂੰ ਸਮਝਦੇ ਉਹ ਲੋਕ ਵੀ ਸਾਡੇ ਵੀਰਾਂ ਭਰਾਵਾਂ ਕਿਹੜੇ ਕਿਹੜੇ ਸੋਹਣੇ ਜਾਨਵਰ ਬੱਝੇ, ਮਾਝਾ ਬਚਾਇਆ ਵਾ, ਜਿਹੜੀ ਗੱਲ ਆ।
ਹਾਂਜੀ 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 ਹਾਂਜੀ, ਠੀਕ ਆ, ਠੀਕ ਹੈ।
ਜਦੋਂ ਵੀਰ ਜੀ ਗਏ ਆਂਦੇ ਵੀ ਮੈਂ ਬਾਅਦ ਚ ਕਹਿੰਦੀ ਪਹਿਲਾਂ ਚਾਹ ਪਾਣੀ ਛਕੋ, ਮਾਨ ਸਤਿਕਾਰ ਕੀਤਾ
ਆਈ ਆਪਣੇ ਕਰਨ ਵੀਰ ਘਰਾਂ ਲੱਗ ਬਾਈ, ਕਰਨੇ ਦਵਾਈ ਜੇ,
ਉੱਥੋਂ ਮੈਂ ਆਈ ਵੀਰ ਕਰਨ ਵੀਰ ਦੇ ਘਰਾਂ ਤੋਂ ਲਾਗੋਂ ਨਾਲ ਮਹੀਂ ਦਵਾਈ ਉੱਥੋਂ ਦੇ।
ਕਰਨੇ ਆਂਦੀ।
ਬਾਕੀ ਆ ਵੀ ਚੰਗੀ ਮਹੀਂ ਨਾਮੀ ਆ ਕੇ ਜਿਹਨੂੰ ਕਹਿੰਦੇ ਅਸਲ ਚੀਜ਼।
ਠੀਕ ਜੀ, ਓਕੇ ਜੀ।
ਬਾਕੀ ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖਿਆ ਕਰੋ ਮੇਰੇ ਭਰਾ। ਤੇ ਹਾਂਜੀ ਹਾਂਜੀ,
ਜਿੰਨੇ ਵੀਰ ਭਰਾ ਜੁੜੇ ਨਾ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਦਿਓ, ਆਪਣੇ ਵੱਧ ਤੋਂ ਵੱਧ ਰਿਸ਼ਤੇਦਾਰਾਂ ਕੋਲ, ਭੈਣਾਂ ਭਰਾਵਾਂ ਕੋਲ ਸ਼ੇਅਰ ਕਰਾਇਆ ਕਰੋ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਾਇਆ ਕਰੋ।
ਠੀਕ ਹੈ ਬਾਈ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।